ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਬਿਲਕੁਲ ਜੀਰੇ ਦੇ ਨਾਲ ਲਗਮਾ ਇਹ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਚੰਗੇ ਪਸ਼ੂ ਰੱਖਦਾ, ਦੁੱਧ ਵਾਲੇ ਪਸ਼ੂ ਰੱਖਦਾ। ਕੁਝ ਟਾਈਮ ਪਹਿਲਾਂ ਇੱਕ ਮੱਝ ਦੀ ਵੀਡੀਓ ਬਣਾਈ ਸੀ, ਸ਼ਾਇਦ ਬਹੁਤੇ ਵੀਰਾਂ ਦੇ ਧਿਆਨ ਚ ਆਵੇ ਵੀ ਉਹਦਾ ਹਵਾਨਾ ਸਭ ਤੋਂ ਵੱਡਾ ਸੀ। ਹਰਿਆਣੇ ਦੇ ਵਿੱਚੋਂ ਮੱਝ ਬਾਈ ਹੋਰਾਂ ਕੋਲ ਆਈ ਸੀ। ਵੀ ਅੱਜ ਵੀ ਪਸ਼ੂ ਜਿਹੜੇ ਘਰ 'ਚ, ਭਾਵੇਂ ਕੁਛ ਮੱਝਾਂ ਜਿਹੜੀਆਂ ਉਹ ਉਮਰ ਦੇ ਵਿੱਚ ਹੈ, ਪਰ ਢਾਂਚੇ ਤੁਸੀਂ ਦੇਖੋਗੇ ਤੇ ਮੱਝਾਂ ਦੁੱਧ ਵਾਲੀਆਂ ਹੈ। ਇਹ ਮੱਝ ਇਸ ਵਾਰ ਵੀ ਹਰਿਆਣੇ ਦੇ ਵਿੱਚ ਕਿਸੇ ਮੇਲੇ 'ਚ ਚੰਗਾ ਦੁੱਧ ਦੇ ਕੇ ਆਈ ਹੈ। ਇਹ ਤੋਂ ਬਿਨਾਂ ਦੋਸਤੋ ਘਰ ਦੇ ਵਿੱਚ ਇੱਕ ਨੀਲੀ ਰਾਵੀ ਨਸਲ ਦੀ ਮੱਝ, ਸਰਦਾਰ ਰਸਾਲ ਸਿੰਘ ਜੀ ਵਲਟੋਹੇ ਵਾਲੇ, ਉਹਨਾਂ ਦੇ ਘਰ ਦੀ ਜੰਮਪਲ, ਇਹ ਮੱਝ ਵੀ ਇਹਨਾਂ ਕੋਲ ਇਸ ਟਾਈਮ ਸੋਹਣੇ ਦੁੱਧ ਤੇ ਚੱਲਦੀ ਹੈ। ਸੁੱਖ ਚਾਹੀਦੀ ਹੈ, ਸਬੱਬ ਬਣਿਆ ਤਾਂ ਲਾਈਵ ਚਵਾ ਕੇ ਦਿਖਾਵਾਂਗੇ। ਵੈਸੇ ਜਿਹੜੇ ਅੱਜ ਵੀਡੀਓ ਜਿਹੜੀ ਬਣਨੀ ਆ, ਉਹਦੇ 'ਚ ਵਿਕਰੀ ਵਾਲੇ ਦੋ ਨਗ ਦਿਖਾਉਣੇ ਆ। ਇੱਕ ਤਾਂ ਇਹ ਝੋਟੀ, ਇਹਦੀ ਵੀ ਬਣਾਵਟ ਤੁਹਾਨੂੰ ਪਸੰਦ ਆਊਗੀ। ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ। ਥਣ ਦਾ ਸਾਈਜ਼ ਜਿਹੜਾ ਉਹ ਪੂਰਾ ਖੁੱਲ੍ਹਣਾ ਹੁੰਦਾ ਜਦੋਂ ਪਸ਼ੂ ਨੇੜ ਆ ਜਾਂਦਾ, ਜਦੋਂ ਧਾਰਾਂ ਪਾਉਂਦਾ ਥਣਾਂ 'ਚ, ਉੱਤੋਂ ਢਾਂਚਾ ਸੋਹਣਾ, ਬਾਕੀ ਹਵਾਨੇ ਦੀ ਸਾਫ਼ ਸੁਥਰੀ ਦਿਸਦੀ ਹੈ। ਥਾਂ ਸਾਰਾ ਪੱਕਾ ਦੋਸਤੋ ਇੱਥੇ ਬਾਈ ਦਾ ਜਿਹੜਾ ਇੱਥੇ ਜਗ੍ਹਾ ਬਣੀ ਹੈ। ਸੋ ਇਦਾਂ ਦਾ ਥਣ ਹਵਾਨਾ ਇਸ ਝੋਟੀ ਦਾ, ਇਹ ਵਿਕਾਊ ਹੈ। ਇਹ ਤੋਂ ਬਿਨਾਂ ਜਿਹੜੀ ਮੱਝ ਦਾ ਮੈਂ ਜ਼ਿਕਰ ਕੀਤਾ ਸੀ ਵੱਡੇ ਹਵਾਨੇ ਵਾਲੀ, ਉਹਦਾ ਕੱਟਾ ਇਹ ਵੀ ਬਾਈ ਨੇ ਵੇਚਣਾ। ਆਓ ਡਿਟੇਲ ਪੁੱਛੀਏ, ਫਿਰ ਇਹ ਤੋਰਾਂਗੇ ਜਿੰਨੇ ਕੁ ਪੋਸੀਬਲ ਹੋਏ, ਕਿਉਂਕਿ ਥਾਂ ਥੱਲਿਓਂ ਪੱਕਾ ਸਾਰਾ, ਪਸ਼ੂ ਸਲਿੱਪ ਕਰਕੇ ਡਿੱਗੇ ਨਾ। ਬਾਕੀ ਮੱਝਾਂ ਵੈਸੇ ਦਿਖਾਈਆਂ ਦੋਸਤੋ, ਵਿਕਾਊ ਸਿਰਫ ਇਹ ਦੋ ਨਗ ਹੈ। ਡਿਟੇਲ ਪਹਿਲਾਂ ਝੋਟੀ ਦੀ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਜੀ। ਰਵਿੰਦਰ ਸਿੰਘ ਬਾਈ।
ਅੱਛਾ ਵੀਰ, ਅੱਜ ਦੋ ਨਗ ਆਪਾਂ ਵਿਕਾਊ ਕੀਤੇ ਆ।
ਹਾਂਜੀ
ਮੈਂ ਇੱਧਰੋਂ ਇੱਕ ਮੱਝ ਦਾ ਜ਼ਿਕਰ ਕੀਤਾ ਸੀ ਵੀ ਇਹ ਹਰਿਆਣੇ 'ਚ ਕਿਸੇ ਮੇਲੇ ਤੇ ਦੁੱਧ ਦੇ ਕੇ ਆਈ ਹੈ।
ਹਾਂਜੀ।
ਕਿੰਨਾ ਦੁੱਧ ਦਿੱਤਾ, ਕਿਹੜੇ ਮੇਲੇ 'ਚ ਪਾਈ ਸੀ?
ਇਹ ਬਾਈ ਆਪਾਂ ਸਤਾਰਾਂ ਦਿਨਾਂ ਦੀ ਸੂਈ ਲੈ ਕੇ ਗਏ ਸੀ ਮੇਲੇ ਤੋਂ, ਸਤਾਰਾਂ ਦਿਨ ਦੀ ਸੂਈ ਸੀ ਤੇ ਉੱਨੀ ਕਿਲੋ ਤਿੰਨ ਸੌ ਗ੍ਰਾਮ ਬਾਈ ਤੋਂ ਦਿੱਤਾ ਉੱਥੇ ਇਹਨੇ।
ਅੱਛਾ, ਉੱਨੀ ਕਿਲੋ ਤਿੰਨ ਸੌ ਗ੍ਰਾਮ।
ਹਾਂਜੀ।
ਕਿਹੜੇ ਮੇਲੇ 'ਚ ਲੈ ਕੇ ਗਏ ਸੀ?
ਉਹ ਸੋਰਖੀ ਦੇ ਕੇ ਡੀ ਐਫ ਜਿਹੜਾ ਮੇਲਾ ਹੋਇਆ ਜੀ।
ਅੱਛਾ, ਕੇ ਡੀ ਐਫ ਏ ਜਿਹੜਾ ਹਰਿਆਣੇ ਦੇ ਵਿੱਚ ਹੋਇਆ, ਉੱਥੇ ਦੁੱਧ ਦਿੱਤਾ ਇਸ ਮੱਝ ਨੇ।
ਹਾਂਜੀ।
ਅੱਛਾ ਬਾਈ, ਅੱਜ ਜਿਹੜੀ ਇਹ ਝੋਟੀ ਵੇਚਣ ਲੱਗੇ ਹੋ, ਕਿੰਨਵਾਂ ਸੂਆ, ਉਮਰ ਅੰਦਾਜ਼ਾ?
ਇਹ ਬਈ ਪਹਿਲੇ ਸੂਏ ਹੋਣੀ। ਬਈ ਉਮਰ ਤਿੰਨ ਸਾਢੇ ਤਿੰਨ ਸਾਲ ਹੋਊਗੀ।
ਤਿੰਨ ਸਾਲ ਤੋਂ ਸਾਢੇ ਤਿੰਨ ਸਾਲ ਦੇ ਵਿੱਚ ਵਿੱਚ ਉਮਰ ਹੋਊਗੀ।
ਹਾਂਜੀ।
ਕਿੰਨੇ ਕੁ ਦਿਨ ਲੈਂਦੀ ਹੈ ਸੂਣ 'ਚ?
ਬਸ ਦੋ ਤਿੰਨ ਦਿਨ ਹੀ ਲਊਗੀ ਬਈ।
ਤਿਆਰੀ 'ਚ ਹੀ ਲੱਗਦੀ ਹੈ।
ਹਾਂਜੀ ਹਾਂਜੀ।
ਸੀਮਨ ਕਿਹੜਾ ਲੱਗਾ ਇਹਦੇ?
ਸੀਮਨ ਬਈ ਸੈਗ ਦਾ ਲੱਗਾ, ਕੋਈ ਨੰਬਰ ਯਾਦ ਨਹੀਂ ਗਾ।
ਬੁੱਲ ਦਾ ਨੰਬਰ ਨਹੀਂ ਯਾਦ, ਸੈਕ ਦਾ ਸੀਮਨ ਲੱਗਾ।
ਹਾਂਜੀ ਹਾਂਜੀ ਹਾਂਜੀ।
ਕੀ ਡਿਮਾਂਡ ਰਹਿਣੀ ਇਹਦੀ ਬਈ?
ਬਈ ਇੱਕ ਪੈਂਤੀ।
ਇੱਕ ਲੱਖ ਪੈਂਤੀ ਹਜ਼ਾਰ। ਤੁਰ ਗਏ ਨੂੰ। ਸੋ ਦੋਸਤੋ ਰੇਟ ਇੱਕ ਲੱਖ ਪੈਂਤੀ ਹਜ਼ਾਰ ਹੈ। ਬਿਲਕੁਲ ਕੁੰਡਾ ਤੇ ਛੋਟਾ ਸਿੰਗ, ਕਟਿੰਗ ਨਹੀਂ ਕਰਾਉਂਦੇ ਬਾਈ, ਪਸ਼ੂਆਂ ਦੇ ਵਾਲ ਨਹੀਂ ਲਵਾਉਂਦੇ, ਆਪਣੇ ਆਪ ਝੜਦੇ ਜਾਂਦੇ ਆ ਵਾਲ। ਸੋ ਉਸ ਹਿਸਾਬ ਤੇ ਤੁਸੀਂ ਦੇਖਿਓ, ਸਕਿਨ ਬਹੁਤ ਸੋਹਣੀ ਹੈ ਝੋਟੀ ਦੀ ਦੋਸਤੋ। ਤੁਸੀਂ ਉਹ ਇਹਦੀ ਬਣਾਵਟ ਦੇਖੋਗੇ, ਹਾਈਟ ਮੀਡੀਅਮ 'ਚ, ਵੇਲ ਚੰਗੀ ਹੈ, ਲੰਬੀ ਝੋਟੀ ਹੈ। ਬਾਕੀ ਹਵਾਨਾ ਬੜਾ ਸਾਫ਼ ਹੈ, ਖਾਸ ਗੱਲ ਹੈ। ਥੋੜਾ ਥਾਂ ਪੱਕਾ ਹੈ, ਪਸ਼ੂ ਤੁਰਨ ਤੋਂ ਡਰਦੇ ਰਹਿੰਦੇ ਆ। ਇੱਕ ਪੈਂਤੀ ਡਿਮਾਂਡ ਹੈ, ਬੜਾ ਸੋਹਣਾ ਹਵਾਨਾ ਦੋਸਤੋ ਝੋਟੀ ਦਾ। ਦੋ ਤਿੰਨ ਦਿਨ ਵੀਰ ਕਹਿੰਦਾ, ਪਰ ਮੇਰੀ ਤੱਕ ਆ ਵੀ ਹੋ ਸਕਦਾ ਜੇ ਪੰਜ ਸੱਤ ਦਿਨ ਇਹ ਝੋਟੀ ਲੈ ਜੇ, ਕਿਉਂਕਿ ਪੁੜਾ ਹਜੇ ਕੋਈ ਬਹੁਤਾ ਸਿੱਟਿਆ ਨਹੀਂ। ਬਾਕੀ ਥਣਾਂ 'ਚ ਜੋਸ਼ ਪਸ਼ੂ ਨੇੜ ਆ ਕੇ ਪਾਉਂਦਾ।
ਮੀਡੀਅਮ ਹਾਈਟ ਦੀ, ਲੰਬਾਈ ਫੁੱਲ ਹੈ, ਪਹਿਲਣ ਝੋਟੀ ਹੈ, ਸਾਫ ਸੁਥਰੀ ਹੈ, ਇੱਕ ਪੈਂਤੀ ਡਿਮਾਂਡ ਹੈ। ਲਿਆ ਬਈ, ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਥਣ ਤਾਂ ਦੋਸਤੋ ਇਦਾਂ ਹੈ ਜਿਵੇਂ ਮਿਹਨਤੀ ਕਰਕੇ ਲਾਏ ਹੁੰਦੇ ਆ, ਉਵੇਂ ਹੀ ਪਿਛਲੇ ਥਣਾਂ 'ਚ ਵਿੱਥੀ ਹੈ, ਅਗਲੇ ਥਣਾਂ 'ਚ ਵੀ ਵਿੱਥੀ ਉਸੇ ਤਰ੍ਹਾਂ ਦੀ। ਮੈਂ ਨਾ ਇੱਕ ਵਾਰ ਹੋਰ ਤਲਵਿੰਦਰ ਬਾਈ ਉਧਰ ਨੂੰ, ਸੋ ਇੱਕ ਗੇੜਾ ਹੋਰ ਦੇਖਦੇ ਹਾਂ ਦੋਸਤੋ ਕਢਾ ਕੇ। ਵੈਸੇ ਪੱਕਾ ਥਾਂ ਹੈ, ਡਰ ਲੱਗਦਾ ਵੀ ਪਸ਼ੂ ਸਲਿੱਪ ਨਾ ਕਰ ਜੇ। ਸੋ ਹੁਣ ਤੁਸੀਂ ਜਾਂਦੀ ਦਾ ਹਵਾਨਾ ਦੋਸਤੋ ਨੋਟ ਕਰ ਲਿਓ ਜੀ ਇਹਦਾ, ਇਸ ਤਰ੍ਹਾਂ ਦਾ ਰੋਕ ਇਹਦੇ ਹਵਾਨੇ ਦਾ, ਸਾਫ ਸੁਥਰਾ ਹਵਾਨਾ ਬਿਲਕੁਲ, ਤੇ ਸੋਹਣਾ ਹਵਾਨਾ ਬਣਾਊਗੀ ਝੋਟੀ, ਹਜੇ ਦਿਨ ਲੈਂਦੀ ਹੈ। ਲਿਆ ਬਾਈ ਵਾਪਸ। ਬਾਕੀ ਜੇ ਸਿੰਗਾਂ ਵੱਲੋਂ ਦੇਖਦੇ ਆ ਤਾਂ ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ, ਸਟਰਕਚਰ ਜਿਹੜਾ ਉਹ ਤੁਹਾਨੂੰ ਇਹਦਾ ਦੱਸ ਹੀ ਦਿੱਤਾ। ਇਹ ਤੋਂ ਬਿਨਾਂ ਦੋਸਤੋ ਇੱਕ ਬੁੱਲ ਵੀ ਬਾਈ ਨੇ ਕੱਟਾ ਵੀ ਜਿਹੜਾ ਵੇਚਣਾ, ਉਹਦੇ ਬਾਰੇ ਵੀ ਜਾਣਕਾਰੀ ਲੈਂਦੇ ਆਪਾਂ। ਸੋ ਇਹ ਝੋਟੀ ਦਾ ਰੇਟ ਤੁਹਾਨੂੰ ਵੀਡੀਓ 'ਚ ਦੱਸ ਹੀ ਦਿੱਤਾ, ਬਾਕੀ ਸੋਹਣਾ ਢਾਂਚੇ ਦੀ ਝੋਟੀ ਹੈ। ਬਾਈ ਜਿਹੜਾ ਇਹ ਕੱਟਾ ਵੇਚਣਾ, ਇਹ ਉਸ ਮੱਝ ਦਾ ਬੱਚਾ ਜਿਹੜੀ ਵੱਡੇ ਹਵਾਨੇ ਵਾਲੀ ਮੱਝ ਸੀ ਆਪਣੇ ਕੋਲ, ਇਹਦੀ ਉਮਰ ਕਿੰਨੀ ਕੁ ਹੋ ਗਈ?
ਹਾਂਜੀ ਹਾਂਜੀ। ਇਹ ਬਾਈ ਤਕਰੀਬਨ ਡੇਢ ਸਾਲ ਤੋਂ ਉੱਪਰ ਹੋ ਗਿਆ ਹੋਊਗਾ।
ਠੀਕ ਹੈ, ਉਹ ਉਹ ਮੱਝ ਵੇਚਤੀ ਸੀ ਫਿਰ ਆਪਾਂ?
ਹਾਂਜੀ, ਉਹ ਮੈਂ ਸੇਲ ਕਰਤੀ।
ਠੀਕ ਹੈ, ਉਹ ਸੇਲ ਕਰਤੀ ਸੀ। ਇਹਦੇ ਇਹਦਾ ਕੀ ਰੇਟ ਕਰਦੇ ਹੋ ਫਿਰ?
ਇਹਦਾ ਬਾਈ ਪੰਜਾਹ ਹਜ਼ਾਰ ਰੁਪਏ।
ਪੰਜਾਹ ਹਜ਼ਾਰ। ਉਮਰ ਕਿੰਨੀ ਦੱਸੀ ਅੰਦਾਜ਼ਾ?
ਇਹਦਾ ਡੇਢ ਸਾਲ ਤੋਂ ਉੱਪਰ ਹੋਊਗੀ।
ਡੇਢ ਸਾਲ ਤੋਂ ਉੱਪਰ। ਠੀਕ ਹੈ, ਸੋ ਦੋਸਤੋ ਪੰਜਾਹ ਹਜ਼ਾਰ ਰੇਟ ਹੈ, ਡੇਢ ਸਾਲ ਤੋਂ ਉੱਪਰ ਇਹਦੀ ਉਮਰ ਹੈ। ਇਹ ਕਿਹੜੇ ਸਾਲ ਦਾ ਬੱਚਾ ਹੈ?
ਇਹ ਏ ਬੀ ਸੀ ਵੀਰਾਂ ਵਾਲੀ ਦੇ ਅਭਿਮਨਿਊ ਦਾ ਜੀ।
ਇਹ ਆਪਾਂ ਜਦੋਂ ਮੱਝ ਦੀ ਵੀਡੀਓ ਬਣਾਈ ਸੀ ਉਸ ਗੇੜੇ ਦਾ ਹੀ ਆ, ਉਦੋਂ ਸੂਈ ਸੀ ਜਦੋਂ?
ਹਾਂਜੀ ਹਾਂਜੀ, ਉਹ ਦੱਸੋ ਜੀ।
ਉਦੋਂ ਦਾ।
ਹਾਂਜੀ।
ਠੀਕ ਹੈ, ਸੋ ਦੋਸਤੋ ਉਸ ਮੱਝ ਦੀ ਆਪਾਂ ਉਸੋਂ ਵੀਡੀਓ ਵੀ ਬਣਾਈ ਸੀਗੀ, ਬਿਲਕੁਲ ਤਿਆਰੀ 'ਚ ਜਦੋਂ ਸੂਈ ਹੈ ਤਾਜ਼ੀ, ਉਦੋਂ ਹੀ ਵੀਡੀਓ ਬਣੀ ਸੀ। ਉਹ ਇਹ ਕੱਟਾ ਉਦੋਂ ਨਾਲ ਸੀਗਾ। ਇਹ ਕੱਟਾ ਵੇਚਣਾ, ਇਹਦਾ ਰੇਟ ਪੰਜਾਹ ਹਜ਼ਾਰ ਹੈ, ਅਭਿਮਨਿਊ ਬੁੱਲ ਦਾ ਬੱਚਾ ਹੈ ਤੇ ਇਹ ਮੱਝ ਜਿਹੜੀ ਝੋਟੀ ਇੱਕ ਫੋਰ ਸੇਲ ਹੈ। ਨਗਦ ਦੋ ਆਈ ਦੀ ਵੀਡੀਓ ਦੇ, ਤੁਸੀਂ ਆ ਕੇ ਦੇਖ ਕੇ ਆਪਦੀ ਤਸੱਲੀ ਨਾਲ ਖਰੀਦੋ। ਧੰਨਵਾਦ।